ਹੋ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਸੀਟ ਉੱਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ।
ਆਪਣੀ ਪਿਤਾ ਦੀ ਕਿਹੜੀ ਅਜਿਹੀ ਗੱਲ ਹੈ ਜਾਂ ਯਾਦ ਹੈ ਜਿਹੜੀ ਤੁਸੀਂ ਭੁੱਲ ਨਹੀਂ ਸਕਦੇ ਕਦੇ ਵੀ?
ਬਸ ਇਹੀ ਸੀਗਾ ਵੀ ਉਹਨਾਂ ਨੂੰ ਕੰਮ ਦੇਖ ਕੇ ਉਹਨਾਂ ਨੇ ਚਾਦਰਾ ਕੁੜਤਾ ਲਾਣਾ ਪ੍ਰੋਪਰ ਐਨ ਜਿੱਦਾਂ ਨਾ ਜੀ, ਜਿਵੇਂ ਗੁਰਦਾਸ ਮਾਨ ਸਾਹਿਬ ਸਾਡੇ ਚਾਚਾ ਜੀ ਉਹ ਲਾਉਂਦੇ ਨੇ, ਸਟੇਜ 'ਤੇ ਜਾਣਾ ਐਨ ਲੋਕ ਉਹਨਾਂ ਨੂੰ ਪਿਆਰ ਕਰਦੇ ਸੀ, ਤਾੜੀਆਂ ਮਾਰਦੇ ਸੀ ਵੀ। ਔਰ ਕਿਉਂਕਿ ਉਹਨਾਂ ਨੇ ਨਾ ਪਿੰਡਾਂ ਤੋਂ ਸ਼ੁਰੂ ਕੀਤਾ ਸੀ, ਕਿਉਂਕਿ ਪੰਜਾਬੀ ਸਿੰਗਰ ਸੀਗੇ ਔਰ ਪਿੰਡਾਂ 'ਚ ਜਾਣਾ, ਜੋ ਆਵਾਮ ਜੋ ਦੁਨੀਆ ਉਹਨਾਂ ਨੂੰ ਪਿਆਰ ਕਰਦੀ ਸੀ ਅਤੇ ਸਟੇਜ 'ਤੇ ਖੜ੍ਹ ਕੇ ਜਦੋਂ ਉਹਨਾਂ ਦੀਆਂ ਲੋਕ ਗੱਲਾਂ ਵੀ ਸੁਣਦੇ ਹੁੰਦੇ ਸੀ, ਗਾਣੇ ਤਾਂ ਸੁਣਦੇ ਹੁੰਦੇ ਸੀ, ਉਹ ਚੀਜ਼ਾਂ ਬਹੁਤ ਅਸਰ ਕਰਦੀਆਂ ਜੀ।
ਮਨਿੰਦਰ ਸ਼ਿੰਦਾ ਜੀ ਨਾਲ ਕੰਮ ਕਰਕੇ ਤੁਹਾਨੂੰ ਕਿਵੇਂ ਦਾ ਲੱਗਿਆ?
ਬਹੁਤ ਵਧੀਆ। ਮੈਂ ਕਹਿ ਰਹੀ ਹਾਂ ਮੈਂ ਪੰਜਾਬੀ ਇੰਡਸਟਰੀ ਨਾਲ ਜੁੜ ਚੁੱਕੀ ਹਾਂ ਅੱਜ।
ਤੇ ਜਿਹੜਾ Surinder shinda ਸੀ, ਉਹਨਾਂ ਦਾ ਤੁਹਾਨੂੰ ਕਿਹੜਾ ਗੀਤ ਹੈ ਜਿਹੜਾ ਵਧੀਆ ਲੱਗਦਾ?
ਮੈਨੂੰ ਉਹਨਾਂ ਦਾ ਮਿਰਜ਼ਾ ਵੀ ਸੋਹਣਾ ਲੱਗਦਾ ਸੀ, ਜਿਹੜਾ ਉਹਨਾਂ ਦਾ ਮਿਰਜ਼ਾ ਸੀ। ਮੈਂ ਨਹੀਂ ਗਾਊਂਗੀ ਕਿਉਂਕਿ ਮੇਰੀ ਆਵਾਜ਼ ਨਹੀਂ ਸਹੀ ਹੈ।
ਤੇ ਸਿੰਗਰਸ ਹੈ ਜਿਹੜੇ ਬਾਹਲੇ ਕੰਟਰੋਵਰਸ਼ੀਅਲ ਵੀ ਹੋ ਗਏ, ਮਤਲਬ ਸਟੋਰੀਆਂ ਪਾ ਕੇ ਇੱਕ ਦੂਜੇ ਨੂੰ ਟਾਰਗੇਟ ਕਰਦੇ ਨੇ, ਉਹਨਾਂ ਲਈ ਕੀ ਕਹੋਗੇ ਵੀ ਉਹ ਵਿਊਜ਼ ਲੈਣ ਦੇ ਚੱਕਰ 'ਚ ਅੱਧੇ ਤਾਂ ਕੰਟਰੋਵਰਸੀ ਕਰਦੇ ਨੇ, ਵੀ ਕੰਟਰੋਵਰਸੀ ਦੇ ਨਾਲ ਉਹ ਅੱਗੇ ਐਵੇਂ ਆ ਜਾਣਗੇ?
ਹਾਂਜੀ ਹਾਂਜੀ। ਕੰਟਰੋਵਰਸੀਆਂ 'ਚ ਕੁਛ ਨਹੀਂ ਰੱਖਿਆ। ਜੇ ਤੁਸੀਂ ਕਿਸੇ ਦਾ ਦਿਲ ਜਿੱਤਣਾ ਜਾਂ ਗਾਇਕੀ ਨਾਲ ਜਿੱਤੋ ਜਾਂ ਤੁਸੀਂ ਆਪਣੇ ਟੈਲੈਂਟ ਨਾਲ ਜਿੱਤੋ, ਬਾਕੀ ਤਾਂ ਕੋਈ ਐਡੀ ਗੱਲ ਨਹੀਂ। ਕੰਟਰੋਵਰਸੀਆਂ 'ਚ ਸਿਰਫ 2 ਦਿਨ ਦੀ ਗੱਲ ਹੁੰਦੀ ਹੈ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਨਿਊਜ਼ ਇੱਕ ਦਿਨ ਬਾਅਦ ਪੁਰਾਣੀ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ on air, ਮੈਂ ਤੁਹਾਡੇ ਨਾਲ ਗਗਨ ਚਹਿਲ। ਅੱਜ ਹੈ ਜਿਹੜਾ Surinder shinda, ਜੋ ਕਿ ਇੱਕ ਵੱਡੇ ਕਲਾਕਾਰ ਨੇ, ਦੁਨੀਆ ਦਾ ਹਰ ਇੱਕ ਸ਼ਖਸ ਹੈ ਜਿਹੜਾ ਉਹਨਾਂ ਨੂੰ ਜਾਣਦਾ ਹੈ, ਉਹ ਆਪਣੇ ਗੀਤਾਂ ਦੇ ਲਈ ਅੱਜ ਵੀ ਯਾਦ ਕੀਤੇ ਜਾਂਦੇ ਨੇ। ਉਹਨਾਂ ਦੇ ਜੋ ਮੁੰਡੇ ਨੇ ਮਨਿੰਦਰ ਸ਼ਿੰਦਾ ਜੀ ਹੈ, ਉਹਨਾਂ ਦਾ ਉਹ ਰੀਲਾਂਚ ਹੋਏ ਨੇ, ਉਹਨਾਂ ਦਾ ਜਿਹੜਾ ਨਵਾਂ ਗੀਤ ਹੈ ਉਹ ਅੱਜ ਉਹਦਾ ਟੀਜ਼ਰ ਰਿਲੀਜ਼ ਹੋਇਆ। ਸੋ ਗੱਲਬਾਤ ਕਰਾਂਗੇ ਮਨਿੰਦਰ ਸ਼ਿੰਦਾ ਜੀ ਨਾਲ। ਸਰ ਸਤਿ ਸ਼੍ਰੀ ਅਕਾਲ।
ਹਾਂਜੀ, thank you madam.
Sir ਪਹਿਲਾਂ ਤਾਂ ਦੱਸੋ ਕਿਵੇਂ ਹੋ?
ਬਹੁਤ ਬਹੁਤ ਨਹੀਂ ਵਧੀਆ ਜੀ, ਕਾਫੀ ਐਨਰਜੀ ਫੀਲ ਕਰ ਰਹੇ ਹਾਂ ਜੀ on air ਚੈਨਲ 'ਤੇ ਆ ਕੇ।
ਤੁਸੀਂ ਰੀਲਾਂਚ ਕੀਤਾ ਆਪਣਾ ਗਾਣਾ, ਉਹਦੇ ਲਈ ਕਿੰਨੇ ਕੁ ਐਕਸਾਈਟਡ ਹੋ?
ਐਕਸਾਈਟਿਡ ਤਾਂ ਬਹੁਤ ਹਾਂ ਜੀ, ਪਰ ਇੱਕ ਫਾਦਰ ਸਾਹਿਬ ਦੇ ਨਾ ਹੋਣ ਦੀ ਕਮੀ ਮਹਿਸੂਸ ਹੋ ਰਹੀ ਹੈ ਜੀ। ਅਤੇ ਬਾਕੀ ਤਾਂ ਸਾਰੀ ਦੁਨੀਆ ਨੂੰ ਪਤਾ ਵੀ ਪੰਜਾਬੀ ਫੋਕ ਸਿੰਗਿੰਗ ਦੇ ਵਿੱਚ ਲੀਜੈਂਡ ਸਿੰਗਰ ਸੀਗੇ ਫਾਦਰ ਸਾਹਿਬ ਸਵਰਗੀ Surinder shinda ਜੀ, ਅਤੇ ਉਹਨਾਂ ਦੀ ਲੈਗੇਸੀ ਨੂੰ ਅੱਗੇ ਕੰਟੀਨਿਊ ਕਰ ਰਹੇ ਹਾਂ ਜੀ।
ਤੇ ਤੁਸੀਂ ਪਹਿਲਾਂ ਤੋਂ ਹੀ ਬਚਪਨ ਤੋਂ ਹੀ ਸੋਚ ਲਿਆ ਸੀ ਮੈਂ ਗਾਇਕੀ 'ਚ ਹੀ ਜਾਣਾ, ਜਾਂ ਪਹਿਲਾਂ ਕੋਈ ਹੋਰ ਸੁਪਨਾ ਸੀ ਫਿਰ ਤੁਸੀਂ ਆਪਣੇ ਪਿਤਾ ਨੂੰ ਦੇਖ ਕੇ ਗਾਇਕੀ 'ਚ ਆਏ?
ਨਹੀਂ, ਮੈਂ ਸੋਚਿਆ ਤਾਂ ਇਹ ਸੀ ਵੀ ਅਸੀਂ ਕੋਈ ਪੜ੍ਹ ਲਿਖ ਕੇ ਕੋਈ ਸਟੱਡੀ ਕਰਕੇ IPS ਜਾਂ IAS ਦਾ ਕੋਈ ਕੁਛ ਨਾ ਕੁਛ ਇਸ ਲਾਈਨ ਦੇ ਵਿੱਚ ਜਾਵਾਂਗੇ ਅਤੇ ਜਾਂ ਫਿਰ ਆਪਣਾ ਕੋਈ ਬਿਜ਼ਨਸ ਵਗੈਰਾ ਕਰਾਂਗੇ। ਪਰ ਘਰ ਦੇ ਵਿੱਚ ਗਾਣਾ ਸੀਗਾ ਮੈਡਮ, ਗਾਣਾ ਪੰਜਾਬੀ ਫੋਕ, ਘਰ ਦੇ ਵਿੱਚ ਗਾਣਾ ਹੋਵੇ ਤਾਂ ਤੁਹਾਡੇ 'ਤੇ ਆਪੇ ਹੀ ਤੁਸੀਂ ਕਨੈਕਟਡ ਹੋ ਜਾਂਦੇ ਹੋ ਉਹਦੇ ਨਾਲ। ਸੋ ਉਹ ਚੀਜ਼ ਮੈਨੂੰ ਮੇਰੇ 'ਚ ਆ ਗਈ, ਕਿਉਂਕਿ ਫਾਦਰ ਸਾਹਿਬ ਸਿੰਗਰ ਸੀਗੇ, ਉਹਨਾਂ ਦਾ ਨਾਮ ਸੀ ਬਹੁਤ ਦੁਨੀਆ ਦੇ ਵਿੱਚ, ਅਤੇ ਉਹ ਚੀਜ਼ਾਂ ਮੇਰੇ 'ਤੇ ਅਸਰ ਕਰਨ ਲੱਗ ਪਈਆਂ। ਉਹ ਜਦੋਂ ਅਸਰ ਕਰਨ ਲੱਗ ਪਈਆਂ ਫਿਰ ਉਹ ਚੀਜ਼ ਕਿਤੇ ਨਾ ਕਿਤੇ ਬਾਹਰ ਆਏਗੀ।
ਹਾਂਜੀ।
ਬਸ ਉਹ ਚੀਜ਼ ਨੂੰ ਅੱਗੇ ਕੰਟੀਨਿਊ ਕਰ ਰਹੇ ਹਾਂ ਜੀ।
ਤੇ ਜਿਹੜੀ ਗਾਇਕੀ ਆ ਉਹ ਆਪਣੇ ਪਿਤਾ ਤੋਂ ਹੀ ਸਿੱਖੀ ਸੀ ਤੁਸੀਂ?
ਨਹੀਂ ਜੀ, ਮੈਂ ਤਕਰੀਬਨ ਫਾਦਰ ਸਾਹਿਬ ਤੋਂ ਫੋਕ ਮਿਊਜ਼ਿਕ ਔਰ ਜਿੰਨੇ ਵੀ ਸਾਡੇ ਉਸ ਟਾਈਮ ਦੇ ਲੈਜੈਂਡ ਸਿੰਗਰ, ਜਿਵੇਂ ਮੇਰੇ ਚਾਚਾ ਜੀ, ਮੈਂ ਚਾਚਾ ਜੀ ਕਹਿੰਦਾ ਉਹਨਾਂ ਨੂੰ, ਪਦਮ ਸ਼੍ਰੀ ਹੰਸਰਾਜ ਹੰਸ ਜੀ, ਉਹਨਾਂ ਤੋਂ ਵੀ ਗਾਣੇ ਦੀਆਂ ਬਰੀਕੀਆਂ ਸਿੱਖੀਆਂ ਜੀ। ਅਤੇ ਉਸ ਤੋਂ ਬਾਅਦ ਫੋਕ ਗਾਣਾ, ਕਲਾਸੀਕਲ ਮਿਊਜ਼ਿਕ ਅਤੇ ਮਾਸਟਰ ਗੁਰਦੇਵ ਹਰੀਦੇਵ ਜੀ ਸਾਡੇ ਗੁਰੂਦੇਵ ਸੀ, ਉਹਨਾਂ ਤੋਂ ਥਿਓਰੀਕਲ ਸਾਰਾ ਜੋ ਵੀ ਸਿੱਖਣਾ ਸੀਗਾ ਗਾਇਕੀ, MA music ਕੀਤੀ ਜੀ। ਅਤੇ ਇਸ ਕਰਕੇ ਜੋ ਵੀ ਹੁੰਦਾ ਵੀ ਇਹ ਨਾਲ ਨਾਲ ਸਾਰਾ ਕੁਝ ਸਿੱਖਦਾ ਗਿਆ ਜੀ।
ਤੇ ਆਪਣੀ ਪਿਤਾ ਦੀ ਕਿਹੜੀ ਅਜਿਹੀ ਗੱਲ ਹੈ ਜਾਂ ਯਾਦ ਹੈ ਜਿਹੜੀ ਤੁਸੀਂ ਭੁੱਲ ਨਹੀਂ ਸਕਦੇ ਕਦੇ ਵੀ?
ਭੁੱਲ ਕਈ ਗੱਲਾਂ ਨੇ ਮੈਡਮ, ਜੇ ਤਾਂ ਗੱਲਾਂ ਬਸ ਇਹੀ ਸੀਗਾ ਵੀ ਉਹਨਾਂ ਨੂੰ ਕੰਮ ਦੇਖ ਕੇ ਉਹਨਾਂ ਨੇ ਚਾਦਰਾ ਕੁੜਤਾ ਲਾਣਾ ਪ੍ਰੋਪਰ ਐਨ ਜਿੱਦਾਂ ਨਾ ਜੀ, ਜਿਵੇਂ ਹੰਸ ਗੁਰਦਾਸ ਮਾਨ ਸਾਹਿਬ ਸਾਡੇ ਚਾਚਾ ਜੀ ਉਹ ਲਾਉਂਦੇ ਨੇ। ਸਟੇਜ 'ਤੇ ਜਾਣਾ, ਐਨ ਲੋਕ ਉਹਨਾਂ ਨੂੰ ਪਿਆਰ ਕਰਦੇ ਸੀ, ਤਾੜੀਆਂ ਮਾਰਦੇ ਸੀ ਵੀ। ਔਰ ਕਿਉਂਕਿ ਉਹਨਾਂ ਨੇ ਨਾ ਪਿੰਡਾਂ ਤੋਂ ਸ਼ੁਰੂ ਕੀਤਾ ਸੀ, ਕਿਉਂਕਿ ਪੰਜਾਬੀ ਸਿੰਗਰ ਸੀਗੇ ਔਰ ਪਿੰਡਾਂ 'ਚ ਜਾਣਾ, ਜੋ ਆਵਾਮ, ਜੋ ਦੁਨੀਆ ਉਹਨਾਂ ਨੂੰ ਪਿਆਰ ਕਰਦੀ ਸੀ ਅਤੇ ਸਟੇਜ 'ਤੇ ਖੜ੍ਹ ਕੇ ਜਦੋਂ ਉਹਨਾਂ ਦੀਆਂ ਲੋਕ ਗੱਲਾਂ ਵੀ ਸੁਣਦੇ ਹੁੰਦੇ ਸੀ, ਗਾਣੇ ਤਾਂ ਸੁਣਦੇ ਹੁੰਦੇ ਸੀ, ਉਹ ਚੀਜ਼ਾਂ ਬਹੁਤ ਅਸਰ ਕਰਦੀਆਂ ਜੀ, ਉਹ ਹੋਈਆਂ ਮੇਰੇ 'ਤੇ ਅਸਰ।
ਤੇ ਅੱਜ ਕੱਲ੍ਹ ਨਾ ਜਿਹੜਾ ਸਿੰਗਰਸ ਦੇ ਵਿੱਚ ਵੀ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਗਿਆ, ਕਿਉਂਕਿ ਅੱਜ ਕੱਲ੍ਹ ਪੁਰਾਣੀ ਗਾਇਕੀ ਤੋਂ ਜ਼ਿਆਦਾ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਨਵੀਂ ਗਾਇਕੀ ਨੂੰ ਜ਼ਿਆਦਾ ਪਸੰਦ ਕਰਦੀ ਹੈ, ਉਹਦੇ ਲਈ ਕੀ ਕਹੋਗੇ?
ਜੀ ਜੀ ਜੀ। ਉਹ ਹੁਣ ਦੇਖੋ ਮੈਮ, ਸਾਰੇ ਹੀ ਵਧੀਆ ਨੇ। ਅੱਜ ਕੱਲ੍ਹ ਜਿਹੜੇ ਵੀ ਸਿੰਗਰ ਨਵੇਂ ਆ ਰਹੇ ਆ, ਗਾਣੇ ਜਿਨ੍ਹਾਂ ਦੇ ਵਧੀਆ ਲੱਗਦੇ ਆ, ਫਿਰ ਉਹਨਾਂ ਦੀ ਫੈਨ ਫੋਲੋਇੰਗ ਹੋ ਜਾਂਦੀ ਆ। ਨਵੇਂ ਸਿੰਗਰ ਆਪਣਾ ਕੰਮ ਕਰ ਰਹੇ ਆ, ਕਿਉਂਕਿ ਉਹਨਾਂ ਦੀ ਉਹ ਬੈਕਗਰਾਊਂਡ ਜਾਂ ਕੋਈ ਉਹਨਾਂ ਦੇ ਕੋਈ ਪਿੱਛੋਂ ਕੋਈ ਮਿਊਜ਼ੀਕਲ ਨਹੀਂ ਹੈ। ਕਿਉਂਕਿ ਸਾਡਾ ਤਾਂ ਅਸੀਂ ਉਹ ਵੀ ਵਧੀਆ ਨੇ, ਮਾੜੇ ਨਹੀਂ ਹੈਗੇ। ਅਸੀਂ ਤਾਂ ਸਾਡਾ ਤਾਂ ਜਿਹੜਾ ਕਨੈਕਸ਼ਨ ਲਿੰਕ ਹੈ ਜਾਂ ਗਾਇਕੀ ਨਾਲ ਲਿੰਕ ਹੈ, ਉਹ ਫੋਕ ਨਾਲ ਹੈ। ਅਸੀਂ ਤਾਂ ਆਪਣੀ ਗਾਇਕੀ ਰਾਹੀਂ ਫੋਕ ਦੇ ਮਿਊਜ਼ਿਕ ਨੂੰ ਪ੍ਰਮੋਟ ਕਰ ਸਕਦੇ ਹਾਂ। ਉਹ ਵੀ ਵਧੀਆ ਨੇ, ਇਹ ਨਹੀਂ ਗੱਲ, ਅੱਜ ਕੱਲ੍ਹ ਸਾਰੇ ਸੁਣੇ ਜਾਂਦੇ ਆ। ਹਰ ਕੋਈ ਰਿਲੀਜੀਅਸ ਮਿਊਜ਼ਿਕ ਸੁਣਦਾ, ਕੋਈ ਗੁਰਬਾਣੀ ਮਿਊਜ਼ਿਕ ਸੁਣਦਾ, ਕੋਈ ਮਾਤਾ ਰਾਣੀ ਦੀਆਂ ਭੇਟਾਂ ਸੁਣਦਾ, ਕੋਈ ਸ਼ਬਦ ਕੀਰਤਨ ਸੁਣਦਾ, ਕੋਈ ਸੂਫੀ ਮਿਊਜ਼ਿਕ ਸੁਣਦਾ, ਤਾਂ ਕੋਈ ਮਿਊਜ਼ਿਕ ਫੋਕ ਮਿਊਜ਼ਿਕ ਵੀ ਸੁਣਦਾ ਜੀ। ਇਸ ਕਰਕੇ ਸਾਰੇ ਵਧੀਆ ਨੇ।
ਤੇ ਸਿੰਗਰਸ ਹੈ ਜਿਹੜੇ ਬਾਹਲੇ ਕੰਟਰੋਵਰਸ਼ੀਅਲ ਵੀ ਹੋ ਗਏ, ਮਤਲਬ ਸਟੋਰੀਆਂ ਪਾ ਕੇ ਇੱਕ ਦੂਜੇ ਨੂੰ ਟਾਰਗੇਟ ਕਰਦੇ ਨੇ, ਉਹਨਾਂ ਲਈ ਕੀ ਕਹੋਗੇ ਵੀ ਉਹ ਵਿਊਜ਼ ਲੈਣ ਦੇ ਚੱਕਰ 'ਚ ਅੱਧੇ ਤਾਂ ਕੰਟਰੋਵਰਸੀ ਕਰਦੇ ਨੇ, ਵੀ ਕੰਟਰੋਵਰਸੀ ਦੇ ਨਾਲ ਉਹ ਅੱਗੇ ਐਵੇਂ ਆ ਜਾਣਗੇ?
ਹਾਂਜੀ ਹਾਂਜੀ। ਮੈਂ ਤੁਹਾਨੂੰ ਪਤਾ ਹੀ ਹੈ ਮੈਡਮ, ਅੱਜ ਕੱਲ੍ਹ ਡਿਜੀਟਲ ਜੋ ਚੱਲ ਪਿਆ, ਸਾਰਾ ਕੁਛ ਹੋ ਰਿਹਾ। ਆਪਾਂ ਕਿਤੇ ਸ਼ੋਪਿੰਗ ਕਰਨ ਜਾਈਏ ਜਾਂ ਕਿਤੇ ਵੀ ਜਾਈਏ, ਆਪਾਂ ਮੈਰਿਜ 'ਤੇ ਜਾਈਏ, ਅੱਜ ਕੱਲ੍ਹ ਉਹ ਹੁੰਦਾ ਹੀ ਹੈ, ਰੀਲ ਵਗੈਰਾ ਪਾ ਲਓ, ਉਹ ਇੱਕ ਜੁੜਨ ਦਾ ਨਜ਼ਰੀਆ ਹੁੰਦਾ ਮੇਰੇ ਹਿਸਾਬ ਨਾਲ ਤਾਂ। ਅਤੇ ਕੰਟਰੋਵਰਸੀਆਂ 'ਚ ਕੁਛ ਨਹੀਂ ਰੱਖਿਆ। ਜੇ ਤੁਸੀਂ ਕਿਸੇ ਦਾ ਦਿਲ ਜਿੱਤਣਾ, ਜਾਂ ਗਾਇਕੀ ਨਾਲ ਜਿੱਤੋ ਜਾਂ ਤੁਸੀਂ ਆਪਣੇ ਟੈਲੈਂਟ ਨਾਲ ਜਿੱਤੋ, ਬਾਕੀ ਤਾਂ ਕੋਈ ਐਡੀ ਗੱਲ ਨਹੀਂ। ਕੰਟਰੋਵਰਸੀਆਂ 'ਚ ਸਿਰਫ 2 ਦਿਨ ਦੀ ਗੱਲ ਹੁੰਦੀ ਹੈ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਨਿਊਜ਼ ਇੱਕ ਦਿਨ ਬਾਅਦ ਪੁਰਾਣੀ ਹੋ ਜਾਂਦੀ ਹੈ।
ਇਹ ਤਾਂ ਹੈ।
ਹਾਂਜੀ।
ਤੇ ਤੁਹਾਨੂੰ ਆਪਣੇ ਪਿਤਾ ਦਾ ਕਿਹੜਾ ਇਹੋ ਜਿਹਾ ਗੀਤ ਹੈ ਜਿਹੜਾ ਉਹ ਸਭ ਤੋਂ ਵਧੀਆ ਲੱਗਦਾ, ਜਿਹੜਾ ਦਿਲ ਨੂੰ ਛੂਹ ਜਾਂਦਾ?
ਮੈਮ, ਬੜੇ ਗਾਣੇ ਨੇ ਜੀ, ਮੈਂ ਤਾਂ 24 ਘੰਟੇ ਉਹਨਾਂ ਦੇ ਜਿਹੜੇ ਫੋਕ, ਉਹਨਾਂ ਨੇ ਲੋਕ ਕਿੱਸੇ ਗਾਏ ਆ ਜੀ, ਲੋਕ ਕਲੀਆਂ ਗਾਈਆਂ, ਕਲੀਆਂ ਹੁੰਦੀਆਂ ਸੀ। ਜੇ ਤੁਸੀਂ ਐਕਚੁਅਲੀ ਬਹੁਤ ਛੋਟੇ ਹੋ ਜੇ ਤੁਸੀਂ, ਜਿਹੜੇ ਅੱਜ ਤੋਂ 80s ਦੀ ਗਾਇਕੀ ਸੁਣੋ ਤੁਸੀਂ, ਉਸ ਟਾਈਮ ਜੇ ਕੋਈ ਲੈਜੈਂਡ ਸਿੰਗਰ ਸੀਗੇ। ਹੁਣ ਅੱਜ ਕੱਲ੍ਹ ਤਾਂ ਚਲੋ ਸਾਰਾ ਡਾਟਾ ਪਿਆ ਆਪਣੇ YouTube 'ਤੇ। ਉਹਨਾਂ ਦੇ ਲੋਕ ਕਿੱਸੇ ਸੀਗੇ, ਬੜੇ ਹਾਈ ਪਿਚ ਸਿੰਗਰ ਹੁੰਦੇ ਸੀ, ਗਾਇਆ ਜਾਂਦਾ ਸੀ ਉਹਨਾਂ ਨੂੰ। ਬੜੇ ਗਾਣੇ ਨੇ ਸਾਰੇ ਨੇ, ਪਰ ਲੇਕਿਨ ਹੁਣ ਇੱਕ ਨਾਂ ਲਊਂਗਾ ਤਾਂ ਉਹ ਮੇਰੇ ਲਈ ਔਖਾ। ਬਹੁਤ ਬਹੁਤ ਗਾਣੇ ਸੀ ਉਹਨਾਂ ਦੇ ਜਿਹੜੇ।
ਕੋਈ ਉਹਨਾਂ ਦਾ ਗਾਣਾ ਜਿਹੜਾ ਸੁਣਾ ਸਕੋ?
ਉਹਨਾਂ ਦਾ ਨਵਾਂ ਲੈ ਲਿਆ ਟਰੱਕ ਸੀਗਾ ਜੀ, ਉਹ ਮੈਂ ਦੋ ਬੋਲ ਤੁਹਾਨੂੰ ਸੁਣਾ ਦਿੰਦਾ। ਹੋ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਸੀਟ ਉੱਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ।
ਤੇ ਇੱਕ ਸਰ ਨਾ ਵਿਊਜ਼ ਦਾ ਵੀ ਬੜਾ ਰੌਲਾ ਹੈ ਵੀ ਚਾਹੇ ਆਪਣੇ ਘਰਦਿਆਂ ਦੇ ਜਿਹੜੇ ਘਰ ਨੇੜੇ ਹੁੰਦਾ ਉਹਨੂੰ ਪਤਾ ਨਾ ਹੋਵੇ ਵੀ ਮੁੰਡੇ ਦਾ ਗਾਣਾ ਆਇਆ ਇਹਨਾਂ ਦੇ, ਪਰ YouTube ਤੇ 10-10 ਮਿਲੀਅਨ ਵਿਊਜ਼ ਚਾਹੀਦੇ ਨੇ, ਵੀ ਵਿਊਜ਼ ਦੇ ਪਿੱਛੇ ਜ਼ਿਆਦਾ ਪੈ ਗਏ ਸਿੰਗਰ, ਉਹਨਾਂ ਲਈ ਕੀ ਕਹੋਗੇ?
ਹਾਂਜੀ ਹਾਂਜੀ। ਮੈਡਮ, ਉਹ ਵਿਊ ਤਾਂ ਅੱਜ ਕੱਲ੍ਹ ਉਹ ਪੇਡ ਨੇ ਜੀ, ਉਹ ਤਾਂ ਪ੍ਰਮੋਸ਼ਨ ਹੈ ਨਾ, ਪ੍ਰਮੋਸ਼ਨ ਦਾ ਹਿੱਸਾ ਹੈ ਜੀ ਉਹ। ਜਾਂ ਫਿਰ ਸਾਡੇ ਚੈਨਲ, ਜਿਵੇਂ ਹੁਣ on air ਸਾਡਾ ਚੈਨਲ ਹੈ, ਸਾਡੇ ਚੈਨਲ 'ਤੇ ਜਾਣਾ ਇਹਨਾਂ ਨੇ, ਮੈਡਮ ਜੀ ਨਾਲ ਕਨੈਕਟ ਕਰਨਾ, ਇਹ ਤਾਂ ਇੱਕ ਜ਼ਰੀਆ ਬਣ ਗਿਆ ਜੀ ਹੁਣ ਵਿਊ ਲੈਣ ਦਾ ਚੱਕਰ ਹੈ ਮੇਰੇ ਹਿਸਾਬ ਨਾਲ। ਜਿਹੜਾ ਸਿੰਗਰ ਹੈ, ਜਿਹੜਾ ਕੋਈ ਵੀ ਵੱਡਾ ਆਰਟਿਸਟ ਹੈ, ਕੋਈ ਲੀਡਰ ਹੈ, ਕੋਈ ਸਪੋਰਟਸ ਪਰਸਨ ਹੈ, ਉਹਨੂੰ ਵਿਊ ਦੀ ਲੋੜ ਨਹੀਂ ਹੈ ਜੀ। ਉਹਨੇ ਆਪਣੇ ਟੈਲੈਂਟ ਨਾਲ ਅੱਗੇ ਆਉਣਾ। ਬਾਕੀ ਤਾਂ ਹੁਣ YouTube ਸਾਡੇ ਮਸ਼ਹੂਰ ਹੈ ਜੀ ਦੁਨੀਆ 'ਚ, ਅੱਜ ਕੱਲ੍ਹ ਇਹੀ ਚੀਜ਼ ਇੱਕ ਮਾਧਿਅਮ ਰਹਿ ਗਿਆ ਅਤੇ ਵਿਊ ਪ੍ਰਮੋਸ਼ਨਲ ਹੁੰਦੀ ਹੈ ਜੀ, ਸਾਰਾ ਕੁਝ ਤੁਹਾਨੂੰ ਪਤਾ ਹੀ ਹੈ, ਪੇਡ ਹੈ ਜੀ।
ਤੇ ਅੱਜ ਜਿਹੜਾ ਤੁਹਾਡਾ ਟੀਜ਼ਰ ਹੈ ਗਾਣੇ ਦਾ ਰਿਲੀਜ਼ ਹੋਇਆ ਤੇ ਗਾਣਾ ਹੈ ਜਿਹੜਾ ਉਹ ਦਰਸ਼ਕਾਂ ਨੂੰ ਸਾਡੇ ਦੱਸੋ ਵੀ ਕਦੋਂ ਰਿਲੀਜ਼ ਹੋਏਗਾ?
ਮੈਡਮ, ਇਹ ਕੰਪਨੀ ਜ਼ੀ ਮਿਊਜ਼ਿਕ ਨੇ ਰਿਲੀਜ਼ ਤੇ ਸਾਡੇ ਚਾਚਾ ਜੀ ਪਦਮ ਸ਼੍ਰੀ ਹੰਸਰਾਜ ਜੀ ਨੇ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਿਹਾ ਜੀ। ਔਰ ਉਹਨਾਂ ਨੇ ਮੈਨੂੰ ਇਸ ਕਾਬਲ ਕੀਤਾ, ਦੁਬਾਰਾ ਮੈਨੂੰ ਖੜ੍ਹਾ ਕੀਤਾ ਮਾਰਕੀਟ ਵਿੱਚ। ਸਾਡੇ ਹਰਪ੍ਰੀਤ ਸੇਖੋਂ ਸਾਹਿਬ ਨੇ, ਰਾਈਟਰ ਨੇ, ਔਰ ਮੇਰੇ ਫਾਦਰ ਸਾਹਿਬ ਦੇ ਬਹੁਤ ਪ੍ਰੇਮੀ, ਅੱਛੇ ਮਿੱਤਰ ਔਰ ਉਹਨਾਂ ਦੇ ਬਹੁਤ ਕਲੋਜ਼ ਸੀਗੇ। ਅਤੇ ਇਹ ਗਾਣਾ ਮੇਰੇ ਖਿਆਲ 2-4 ਦਿਨਾਂ 'ਚ ਫਰਾਈਡੇ ਤੱਕ ਰਿਲੀਜ਼ ਹੋ ਜਾਊਗਾ ਜੀ।
ਤੇ ਅੱਗੇ ਦੀ ਕੀ ਪਲੈਨਿੰਗ ਹੈ ਤੁਹਾਡੀ ਹੁਣ?
ਅੱਗੇ ਵੀ ਆਹੀ ਹੈ ਜੀ, ਪੰਜਾਬੀ ਫੋਕ ਗਾਇਕੀ, ਔਰ ਇਹਨੂੰ ਪ੍ਰਮੋਟ ਕਰਨਾ ਜੀ, ਔਰ ਆਪਣੇ ਸਾਰੇ ਮਾਧਿਅਮ ਰਾਹੀਂ ਇਹਨਾਂ ਨੂੰ ਗਾਇਕੀ ਨੂੰ ਜਿੰਦਾ ਰੱਖਣਾ ਜੀ, ਬਸ ਫਾਦਰ ਸਾਹਿਬ ਦਾ ਨਾਮ।
ਤੇ ਅੱਗੇ ਕੋਈ ਗਾਣਾ ਆਉਣ ਜਾ ਰਿਹਾ, ਅੱਗੇ ਦੀ ਕੋਈ ਗਾਣਾ ਜਾਂ ਫਿਲਮ?
ਇਹਦੇ ਉੱਤੇ ਹਜੇ ਕੰਮ ਚੱਲ ਰਿਹਾ ਮੈਡਮ, ਹਜੇ ਤਾਂ ਇਹਦੀ ਪ੍ਰਮੋਸ਼ਨ ਕਰਾਂਗੇ 10-15 ਦਿਨ, ਉਸ ਤੋਂ ਬਾਅਦ ਫਿਰ ਜੇ ਕੋਈ ਨਵਾਂ ਉਹਨਾਂ ਦੇ ਕੁਝ ਗਾਣੇ ਰਹਿ ਗਏ ਸੀ ਫਾਦਰ ਸਾਹਿਬ ਦੇ, ਉਹਨੂੰ ਹੁਣ ਦੁਬਾਰਾ ਰਿਕਾਰਡ ਕਰਕੇ ਫਿਰ ਲੋਕਾਂ ਨਾਲ, ਉਹਨਾਂ ਦੇ ਫੈਨ ਦੇ ਨਾਲ ਸਾਂਝਾ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ on air ਤੇ ਮੈਂ ਤੁਹਾਡੇ ਨਾਲ ਗਗਨ ਚਹਿਲ। ਅੱਜ ਹੈ ਜਿਹੜਾ Surinder shinda, ਜਿਸ ਨੂੰ ਪੂਰੀ ਦੁਨੀਆ ਜਾਣਦੀ ਹੈ, ਉਹਨਾਂ ਦੇ ਗਾਣੇ ਹੈ ਜਿਹੜੇ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਸੀ। ਉਹਨਾਂ ਦੇ ਮੁੰਡੇ ਦਾ ਹੈ ਜਿਹੜਾ ਮਨਿੰਦਰ ਸ਼ਿੰਦਾ ਨਵਾਂ ਗੀਤ ਹੈ ਜਿਹੜਾ ਲਾਂਚ ਹੋਇਆ ਅੜਬ ਜਿਹਾ ਜੱਟ, ਜਿਸ ਦੇ ਵਿੱਚ ਮਾਡਲਿੰਗ ਕੀਤੀ ਹੈ ਸਾਕਸ਼ੀ ਸ਼ਰਮਾ ਨੇ। ਸਾਡੇ ਨਾਲ ਸਾਕਸ਼ੀ ਸ਼ਰਮਾ ਮੌਜੂਦ ਨੇ। ਮੈਮ, ਕਿਵੇਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇਸ ਗਾਣੇ ਦੇ ਵਿੱਚ?
ਇਹ ਬਹੁਤ ਵਧੀਆ ਐਕਸਪੀਰੀਅੰਸ ਆ। I hope ਤੁਹਾਨੂੰ ਸਾਰਿਆਂ ਨੂੰ ਇਹ ਗਾਣਾ ਬਹੁਤ ਪਸੰਦ ਆਵੇਗਾ, ਕਿਉਂਕਿ ਇਹ ਗਾਣਾ ਬਹੁਤ ਸੋਹਣਾ ਹੈ, ਬਹੁਤ ਸੋਹਣਾ ਲਿਖਿਆ ਗਿਆ ਹੈ ਔਰ ਬਹੁਤ ਸੋਹਣਾ ਇਹਦੀ ਪੇਸ਼ਕਾਰੀ ਕੀਤੀ ਗਈ ਹੈ।
ਤੇ ਤੁਹਾਡਾ ਇਹਨਾਂ ਦੇ ਨਾਲ, ਮਤਲਬ ਸ਼ਿੰਦਾ ਜੀ ਦੇ ਮੁੰਡੇ ਮਨਿੰਦਰ ਸ਼ਿੰਦਾ ਦੇ ਨਾਲ ਕਿਵੇਂ ਲਿੰਕ ਬਣਿਆ? ਤੁਸੀਂ ਇਵੇਂ ਗਾਣੇ 'ਚ ਕਿਵੇਂ ਐਂਟਰੀ ਲਿੱਤੀ?
ਜਿਵੇਂ ਗਾਣਾ ਸੇਖੋਂ ਸਾਹਿਬ ਜੀ ਵੱਲੋਂ ਲਿਖਿਆ ਗਿਆ ਸੀ ਤੇ ਉਹ ਮੇਰੇ ਜਾਣਕਾਰ ਸੀ, ਉਹਨਾਂ ਥਰੂ ਮੈਨੂੰ ਇਹ ਗਾਣੇ 'ਤੇ ਮਾਡਲਿੰਗ ਦਾ ਮੌਕਾ ਮਿਲਿਆ।
ਤੇ ਮਨਿੰਦਰ ਸ਼ਿੰਦਾ ਜੀ ਨਾਲ ਕੰਮ ਕਰਕੇ ਤੁਹਾਨੂੰ ਕਿਵੇਂ ਦਾ ਲੱਗਿਆ?
ਬਹੁਤ ਵਧੀਆ। ਮੈਂ ਕਹਿ ਰਹੀ ਹਾਂ, ਮੈਂ ਪੰਜਾਬੀ ਇੰਡਸਟਰੀ ਨਾਲ ਜੁੜ ਚੁੱਕੀ ਹਾਂ ਅੱਜ।
ਤੇ ਜਿਹੜਾ Surinder shinda ਸੀ, ਉਹਨਾਂ ਦਾ ਤੁਹਾਨੂੰ ਕਿਹੜਾ ਗੀਤ ਹੈ ਜਿਹੜਾ ਵਧੀਆ ਲੱਗਦਾ?
ਸੁਰਿੰਦਰ ਜੀ ਦਾ ਮੈਨੂੰ ਉਹਨਾਂ ਦਾ ਮਿਰਜ਼ਾ ਵੀ ਸੋਹਣਾ ਲੱਗਦਾ ਸੀ, ਜਿਹੜਾ ਉਹਨਾਂ ਦਾ ਮਿਰਜ਼ਾ ਸੀ। ਮੈਂ ਨਹੀਂ ਗਾਊਂਗੀ ਕਿਉਂਕਿ ਮੇਰੀ ਆਵਾਜ਼ ਨਹੀਂ ਸਹੀ ਹੈ। ਉਹਨਾਂ ਦਾ ਮਿਰਜ਼ਾ ਵੀ ਸੋਹਣਾ ਸੀ।
ਤੇ ਮੈਂ ਜਿੰਨਾ ਕੁ ਤੁਹਾਡੇ ਬਾਰੇ ਪੜ੍ਹਿਆ ਹੈ, ਤੁਸੀਂ MTV Roadies 'ਚ ਵੀ ਗਏ, ਪੁਲਿਸ 'ਚੋਂ ਵੀ ਹੋ, ਐਵੇਂ ਮਤਲਬ ਇੱਧਰ ਆਉਣ ਦਾ ਕਿਵੇਂ ਤੁਸੀਂ ਸੋਚਿਆ ਵੀ ਮੈਂ ਮੋਡਲਿੰਗ ਵੀ ਕਰਨੀ ਹੈ?
ਦੇਖੋ, ਮੈਂ ਆਪਣੀ ਲਾਈਫ 'ਚ ਗਰੋ ਕਰਨਾ ਚਾਹੁੰਦੀ ਹਾਂ। ਇਹ ਸਿਰਫ ਰਸਤੇ ਆ ਜਿੱਥੋਂ ਤੁਹਾਨੂੰ ਮੈਨੂੰ ਕਲਾਕਾਰਾਂ 'ਚ ਬਹੁਤ ਰੁਚੀ ਸੀ ਔਰ ਮੈਨੂੰ ਐਕਟਿੰਗ ਵਿੱਚ ਕਾਫੀ ਰੁਚੀ ਹੈ। ਇਨ ਫਿਊਚਰ ਮੈਂ ਐਕਟਿੰਗ ਕਰਨਾ ਚਾਹੁੰਦੀ ਹਾਂ, ਜਿਸ ਦੇ ਨਾਲ ਮੈਂ ਥੋੜ੍ਹਾ ਬਹੁਤ ਐਕਟਿੰਗ 'ਚ ਕੰਮ ਕਰਨਾ ਚਾਹੁੰਦੀ ਹਾਂ। ਸੋ ਇਸ ਕਰਕੇ ਮੈਂ ਇਸ ਚੀਜ਼ 'ਚ ਮੇਰਾ ਰੁਝਾਨ ਜ਼ਿਆਦਾ ਸੀ।
ਜਿਵੇਂ ਤੁਸੀਂ ਪੁਲਿਸ ਦੇ ਵਿੱਚੋਂ ਹੈ ਨਾ, ਪੁਲਿਸ ਦੇ ਵਿੱਚ ਹੈ ਜਿਹੜਾ ਟ੍ਰੇਨਿੰਗ ਹੁੰਦੀ ਹੈ, ਕੁੜੀਆਂ ਅੜਬ ਜਿਹੀਆਂ ਬਣ ਜਾਂਦੀਆਂ। ਅਸੀਂ ਟੀਜ਼ਰ ਦੇਖਿਆ, ਉਹਦੇ ਵਿੱਚ ਵੀ ਤੁਹਾਡਾ ਅੜਬ ਜਿਹਾ ਰੋਲ ਦਿਖਾਇਆ ਗਿਆ, ਤੁਸੀਂ ਕਿਸੇ ਨੂੰ ਥੱਪੜ ਮਾਰਦੇ ਹੋਏ ਦਿਖਾਈ ਦੇ ਰਹੇ ਹੋ, ਉਹ ਕਿਵੇਂ?
ਬਾਈ ਪਰਸਨੈਲਿਟੀ ਮੈਂ ਬਹੁਤ ਹੀ ਹੰਬਲ ਐਂਡ ਥੋੜ੍ਹਾ ਕਾਮ ਨੇਚਰ ਦੀ ਹਾਂ, ਬਟ ਅਗਰ ਜਿੱਥੇ ਅੜਬ ਦਿਖਾਉਣ ਦੀ ਜ਼ਰੂਰਤ ਆ, ਉੱਥੇ ਮੇਰੀ 100% ਹੋਵੇ, ਉੱਥੇ ਫਿਰ ਕੋਈ ਕੰਪਰੋਮਾਈਜ਼ ਨਹੀਂ।
ਤੇ MTV Roadies ਦੇ ਵਿੱਚ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸੀ?
MTV Roadies Sonu Sood ਨਾਲ ਕੀਤਾ ਸੀ, ਬਹੁਤ ਵਧੀਆ ਸੀ ਐਂਡ ਔਰ ਪੂਰੀ ਆਲ ਓਵਰ MTVs ਨਾਲ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸੀ ਐਂਡ I will ਮੈਂ ਬਹੁਤ ਵਧੀਆ ਪਰਫੋਰਮ ਕੀਤਾ ਸੀ।
ਤੇ ਤੁਸੀਂ ਕਿੱਥੇ ਕੁ ਤੱਕ ਪਹੁੰਚੇ ਸੀ, ਮਤਲਬ ਜਿੱਤੇ ਸੀ ਜਾਂ ਕਿਵੇਂ?
ਜਿੱਤੇ ਨਹੀਂ ਸੀ, ਬਟ ਆਲਮੋਸਟ ਮਤਲਬ ਮੈਂ ਕਾਫੀ ਐਪੀਸੋਡ ਕੀਤੇ ਸੀ ਉਹਨਾਂ ਨਾਲ। ਜਿੱਤਣਾ ਜ਼ਰੂਰੀ ਨਹੀਂ ਹੁੰਦਾ, ਆਪਣੀ ਛਾਪ ਛੱਡਣਾ ਜ਼ਰੂਰੀ ਹੁੰਦਾ।
ਤੇ ਪੰਜਾਬੀ ਇੰਡਸਟਰੀ ਦੇ ਵਿੱਚ ਕਿਵੇਂ ਸੋਚਿਆ ਮੈਂ ਇੱਧਰ ਵੀ ਆਉਣਾ ਹੈ? ਤੁਹਾਡਾ ਪਹਿਲਾ ਆ Song modelling?
ਨਹੀਂ, ਮੈਂ ਪਹਿਲਾਂ ਆਰਨਿਤ ਛੀਨਾ ਔਰ ਗੁਲਾਬ ਸਿੱਧੂ ਨਾਲ ਕੀਤਾ ਹੈ ਔਰ ਹੋਰ ਵੀ ਇੱਕ ਦੋ ਹਰਿਆਣਵੀ ਕੀਤੇ ਹੈ। ਸੋ ਮੈਂ ਚਾਹੁੰਦੀ ਹਾਂ ਮੈਂ ਥੋੜ੍ਹਾ ਕੰਮ ਕਰਾਂ, ਬਟ ਸੰਤੁਸ਼ਟੀ ਨਾਲ ਕਰਾਂ।
ਸੋ ਇਹ ਸੀ Surinder shinda ਦੇ ਮੁੰਡੇ ਮਨਿੰਦਰ ਸ਼ਿੰਦਾ। ਤੋਂ ਉਹਨਾਂ ਨੂੰ ਅੱਜ ਵੀ ਇਸ ਦੁਨੀਆ ਦੇ ਵਿੱਚ ਜ਼ਿੰਦਾ ਰੱਖਣ ਲਈ ਇਹਨਾਂ ਦੀ ਕੋਸ਼ਿਸ਼ ਹੈ ਜਿਹੜੀ ਬਰਕਰਾਰ ਹੈ। ਜੁੜੇ ਰਹੋ on air ਦੇ ਨਾਲ। ਕੈਮਰਾਮੈਨ ਅਸ਼ਵਨੀ ਦੇ ਨਾਲ ਮੈਂ ਗਗਨ ਚਹਿਲ।